ਮਹਾਰਾਜ ਆਖਦੇ ਨੇ, ਜਿੰਦ ਡਰਦੀ ਹੈ ਦੁੱਖਾਂ ਨੂੰ ਵੇਖ ਕੇ। ਫਿਰ ਸਵਾਲ ਪੈਦਾ ਹੁੰਦਾ ਹੈ, ਦੁੱਖਾਂ ਤੋਂ ਬਚਣ ਵਾਸਤੇ ਕਿਹਦੇ ਕੋਲ ਪੁਕਾਰ ਕਰਾਂ? ਫਿਰ ਆਪ ਹੀ ਫੈਸਲਾ ਕੀਤਾ ਕਿ ਦੁੱਖਾਂ ਤੋਂ ਬਚਾਉਣ ਵਾਸਤੇ ਵਾਹਿਗੁਰੂ ਪਰਮਾਤਮਾ ਤੋਂ ਬਗੈਰ ਹੋਰ ਕੋਈ ਦੂਜਾ ਹੈ ਹੀ ਨਹੀਂ। ਉਹ ਵਾਹਿਗੁਰੂ ਪਰਮਾਤਮਾ ਜਿਹੜਾ ਦੁੱਖਾਂ ਨੂੰ ਵਿਸਾਰਨ ਵਾਲਾ ਹੈ, ਮੈਂ ਉਹਨੂੰ ਸੇਵਿਆ, ਉਸ ਦਾ ਸਿਮਰਨ ਕੀਤਾ ਹੈ, ਕਿਉਂਕਿ ਉਹ ਹਮੇਸ਼ਾ ਹੀ ਦਾਤਾਰ ਹੈ, ਦਾਤਾਂ ਦਿੰਦਾ ਹੈ, ਸਾਰਿਆਂ ਦੇ ਉੱਤੇ ਕਿਰਪਾ ਕਰਦਾ ਹੈ। ਹੁਣ ਸਾਧ ਸੰਗਤ, ਆਪਾਂ ਦੁਖੀ ਹੋਈਏ ਤੇ ਦੁੱਖ ਜਿਹੜਾ ਹੈ ਨਾ, ਇਹਨੂੰ ਕੱਟਣ ਵਾਸਤੇ ਕਿਸੇ ਦੁਨਿਆਵੀ ਬੰਦੇ ਦਾ ਸਹਾਰਾ ਲੈਂਦੇ ਹਾਂ। ਤੇ ਗੁਰੂ ਪਾਤਸ਼ਾਹ ਜੀ ਆਖਦੇ ਨੇ, ਸਾਡਾ ਦੁੱਖ ਜਿਹੜਾ ਹੈ ਉਹ ਤਾਂ ਪਿੱਛੇ ਰਹਿ ਜਾਂਦਾ ਹੈ। ਜਿਹਨੂੰ ਆਪਣਾ ਦੁੱਖ ਸੁਣਾਉਣ ਵਾਸਤੇ ਜਾਂਦੇ ਹਾਂ, ਉਹ ਆਪਣੇ ਹੀ ਦੁੱਖਾਂ ਦੀਆਂ ਪੰਡਾਂ ਖੋਲ੍ਹ ਦਿੰਦਾ ਹੈ। ਇੱਕ ਨਹੀਂ, ਕਈ ਦੁੱਖ ਸੁਣਾ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਜਿਸ ਮਾਨੁਖ ਪੈ ਕਰੂੰ ਬੇਨਤੀ, ਸੋ ਆਪਣੇ ਦੁੱਖ ਭਰਿਆ। ਅਸੀਂ ਸੁੱਖਾਂ ਵਾਸਤੇ ਜਿਸ ਕੋਲ ਬੇਨਤੀ ਕਰਦੇ ਹਾਂ, ਉਹ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਦੁਖੀ ਹੋਇਆ ਪਿਆ। ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਜਿਸ ਦਾ ਆਰੰਭ ਇੱਥੋਂ ਹੁੰਦਾ ਹੈ, ਸਹੰਸਰ ਦਾਨ ਦੇ ਇੰਦਰ ਰੁਵਾਇਆ, ਪਰਸ ਰਾਮ ਰੋਵੈ ਘਰ ਆਇਆ। ਤੇ ਅਖੀਰ ਵਿੱਚ ਜਾ ਕੇ ਮਹਾਰਾਜ ਨੇ ਤੱਤ ਕੱਢਿਆ, ਬਾਲੀ ਰੋਵੈ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਨਾਨਕ ਦੁਖੀਆ ਸਭ ਸੰਸਾਰ। ਪਰ ਉੱਥੇ ਫਿਰ ਕਿਰਪਾ ਕੀਤੀ, ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨਾ ਲੇਖੈ ਲਾਏ। ਕਦੀ ਆਪਾਂ ਨੂੰ ਦੁੱਖ ਆ ਵੀ ਜਾਵੇ ਤੇ ਆਪਾਂ ਦੁੱਖ ਨੂੰ ਮਿਟਾਉਣ ਦੀ ਬਜਾਏ, ਦੂਰ ਕਰਨ ਦੀ ਬਜਾਏ ਆਪਣੇ ਆਪ ਨੂੰ ਹੌਸਲਾ ਦੇ ਲੈਂਦੇ ਹਾਂ। ਵੇਖੋ ਜੀ, ਬਾਬਾ ਨਾਨਕ ਜੀ ਨੇ ਫੈਸਲਾ ਕੀਤਾ, ਸਾਰਾ ਸੰਸਾਰ ਹੀ ਦੁਖੀ ਹੈ। ਇਹ ਆਪਾਂ ਆਮ ਪੜ੍ਹ ਦਿੰਦੇ ਹਾਂ। ਜਦੋਂ ਦੁਖੀ ਹੁੰਦੇ ਹਾਂ ਨਾ, ਤੇ ਆਪਾਂ ਇਹ ਤੱਤ ਕੱਢ ਲੈਂਦੇ ਹਾਂ, ਬਾਬਾ ਨਾਨਕ ਜੀ ਨੇ ਫੈਸਲਾ ਕੀਤਾ ਹੈ, ਨਾਨਕ ਦੁਖੀਆ ਸਭ ਸੰਸਾਰ। ਨਹੀਂ ਭਾਈ, ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹੀਏ ਤੇ ਮਹਾਰਾਜ ਕਿਰਪਾ ਕਰਦੇ ਨੇ, ਸਾਰੇ ਦੁਖੀ ਨਹੀਂ, ਸੁਖੀ ਵੀ ਹਨ। ਪਰ ਉਹ ਹਨ ਕੌਣ? ਜਿਹੜੇ ਜੀਵਨ ਦੇ ਅੰਦਰ ਸੁਖੀ ਨੇ। ਸਾਧ ਸੰਗਤ, ਦੀਪਾਲਪੁਰ ਦਾ ਕੋਹੜੀ ਜਿਹੜਾ ਕੋਹੜੀ, ਸਤਿਗੁਰੂ ਉਸ ਦੇ ਕੋਲ ਗਏ ਨੇ ਤੇ ਉਹਨੇ ਆਵਾਜ਼ ਦਿੱਤਾ, ਭਾਈ ਕੌਣ ਏ? ਇੱਥੇ ਨਾ ਆਇਓ, ਮੇਰੇ ਕੋਲੋਂ ਬਦਬੂ ਆਂਦੀ, ਮੇਰੇ ਕੋਲੋਂ ਵਾੜ ਆਂਦੀ ਏ। ਪਰ ਸਤਿਗੁਰੂ ਬਾਬਾ ਜੀ ਭਾਈ ਮਰਦਾਨਾ ਜੀ ਦੇ ਸਹਿਤ ਉਸ ਦੇ ਕੋਲ ਜਾ ਕੇ ਬਹਿ ਜਾਂਦੇ ਨੇ। ਆਪਣੇ ਦੁੱਖ ਰੋ ਰੋ ਕੇ ਸੁਣਾਉਂਦਾ ਹੈ। ਤੇ ਸਤਿਗੁਰੂ ਮਹਾਰਾਜ ਉਸ ਵੇਲੇ ਉਹਨੂੰ ਕੀ ਆਖਦੇ ਨੇ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਤੇ ਉਹਨੂੰ ਸਮਝਾਇਆ, ਰੋਣ ਦਾ ਫਾਇਦਾ ਕੋਈ ਨਹੀਂ, ਤੇਰੇ ਦੁੱਖਾਂ ਦਾ ਕਾਰਨ ਜਿਹੜਾ ਹੈ ਨਾ, ਵਾਹਿਗੁਰੂ ਪਰਮਾਤਮਾ ਆਪ ਜਾਣਦਾ ਹੈ। ਤੇਰੇ ਦੁੱਖਾਂ ਦਾ ਕਾਰਨ ਵਾਹਿਗੁਰੂ ਪਰਮਾਤਮਾ ਆਪ ਜਾਣਦਾ ਹੈ। ਬਹੁਤਾ ਬੋਲਨ ਝੱਖਨ ਹੋਏ, ਵਿਨ ਬੋਲੇ ਜਾਣੈ ਸਭ ਸੋਏ। ਵਾਹਿਗੁਰੂ ਪਰਮਾਤਮਾ ਜਾਣਦਾ ਹੈ। ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਦੋਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿਸ ਮਨ ਵਸੈ ਪਾਰ ਬ੍ਰਹਮ, ਨਿਕਟ ਨਾ ਆਵੈ ਪੀਰ। ਪੀਰ ਦਾ ਭਾਵ ਇੱਥੇ ਦਰਦ, ਤਕਲੀਫ। ਇੱਥੇ ਪੀਰ ਦਾ ਭਾਵ ਉਹ ਨਹੀਂ ਜਿਹੜੇ ਮੁਸਲਮਾਨਾਂ ਦੇ ਪੀਰ ਹੁੰਦੇ ਨੇ, ਨਹੀਂ। ਜਿਸ ਮਨ ਵਸੈ ਪਾਰ ਬ੍ਰਹਮ, ਨਿਕਟ ਨ ਆਵੈ ਪੀਰ, ਭੁਖ ਤਿਖ ਤਿਸ ਨ ਵਿਆਪਈ, ਜਮ ਨਹੀਂ ਆਵੈ ਨੀਰ। ਇੱਥੇ ਨੀਰ ਤੋਂ ਭਾਵ ਪਾਣੀ ਨਹੀਂ, ਨੀਰ ਤੋਂ ਭਾਵ ਹੈ ਨੇੜੇ। ਜਮ ਵੀ ਉਹਦੇ ਨੇੜੇ ਨਹੀਂ ਆਂਦਾ। ਕਹਿੰਦੇ ਜਿਹੜਾ ਦੁੱਖਾਂ ਨੂੰ ਵਿਸਾਰਨ ਵਾਲੇ, ਸਾਰਿਆਂ ਨੂੰ ਦਾਤਾ ਦੇਣ ਵਾਲੇ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਜੀਵਨ ਦੇ ਅੰਦਰ ਸਿਮਰਦਾ ਹੈ। 21ਵੀਂ ਪੌੜੀ ਦੇ ਵਿੱਚ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਹੈ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਸ ਦਾ ਸਿਮਰਨ ਕੀਤਿਆਂ ਸੁਖ ਪ੍ਰਾਪਤ ਹੁੰਦਾ ਹੈ, ਉਸ ਵਾਹਿਗੁਰੂ ਪਰਮਾਤਮਾ ਨੂੰ ਹਮੇਸ਼ਾ ਚੇਤੇ ਰੱਖੀਏ, ਹਮੇਸ਼ਾ ਯਾਦ ਰੱਖੀਏ। ਤੁਹਾਡੀ ਜ਼ਬਾਨ ਤੇ ਇਹ ਸ਼ਬਦ ਆਮ ਤੌਰ ਤੇ ਚੜ੍ਹਿਆ ਹੋਇਆ ਹੈ, ਆਪਾਂ ਸਾਰੇ ਜਾਣਦੇ ਹਾਂ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਵਾਹਿਗੁਰੂ ਜੀ, ਤੇਰਾ ਨਾਮ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਇਹ ਨਾਮ ਹੀ, ਸਾਧ ਸੰਗਤ, ਸਿਮਰਨ ਹੀ ਦੁੱਖਾਂ ਤੋਂ ਬਚਾਉਂਦਾ ਹੈ। ਬੰਦਾ ਜੀਵਨ ਦੇ ਅੰਦਰ ਸੁੱਖ ਪ੍ਰਾਪਤ ਕਰਨ ਵਾਲੇ ਕਈ ਕਈ ਤਰੀਕੇ ਵਰਤਦਾ ਹੈ, ਜਿਨ੍ਹਾਂ ਦਾ ਜ਼ਿਕਰ ਬਾਣੀ ਵਿੱਚ ਆਇਆ, ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਾਰੇ ਸੁੱਖ ਵਾਹਿਗੁਰੂ ਪਰਮਾਤਮਾ ਦੇ ਨਾਮ ਜਪਣ ਵਿੱਚ ਨੇ। ਤੇ ਆਪਾਂ ਅਰਦਾਸ ਕਰਦੇ ਹਾਂ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਜੀਉ ਡਰਤ ਹੈ ਆਪਣਾ, ਮੇਰੀ ਜਿੰਦ ਡਰਦੀ ਏ ਦੁੱਖਾਂ ਨੂੰ ਵੇਖ ਕੇ, ਬਚਣ ਵਾਸਤੇ ਕਿਸ ਕੋਲ ਪੁਕਾਰ ਕਰਾਂ? ਕਿਉਂਕਿ ਵਾਹਿਗੁਰੂ ਤੋਂ ਬਗੈਰ ਇਹਨਾਂ ਦੁੱਖਾਂ ਤੋਂ ਬਚਾਉਣ ਵਾਲਾ ਹੋਰ ਕੋਈ ਨਹੀਂ। ਮੈਂ ਕੇਵਲ ਤੇ ਕੇਵਲ ਦੁੱਖਾਂ ਨੂੰ ਵਿਸਾਰਨ ਵਾਲਾ, ਜਿਹੜਾ ਦੂਰ ਕਰਨ ਵਾਲਾ ਹੈ, ਉਹਦਾ ਸਿਮਰਨ ਕਰਦਾ। ਤੇ ਉਹ ਵਾਹਿਗੁਰੂ ਪਰਮਾਤਮਾ ਹਮੇਸ਼ਾ ਹੀ ਦਾਤਾਰ ਹੈ, ਦਾਤਾ ਦੇਣ ਵਾਲਾ ਹੈ। ਕਿਉਂਕਿ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਅੱਜ ਬੰਦਾ ਖੁਆਰ ਹੋ ਰਿਹਾ ਹੈ, ਖੁਆਰੀ ਦਾ ਸਾਹਮਣਾ ਕਰ ਰਿਹਾ ਹੈ। ਕਿਉਂ? ਬੰਦਾ ਬੰਦੇ ਦੀ ਟੇਕ ਰੱਖ ਰਿਹਾ ਹੈ, ਬੰਦਾ ਬੰਦੇ ਦੀ ਟੇਕ ਰੱਖ ਰਿਹਾ ਹੈ। ਸਾਧ ਸੰਗਤ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਬੰਦਾ ਵੀ ਬੰਦੇ ਦਾ ਸਹਾਰਾ ਹੈ, ਪਰ ਹਮੇਸ਼ਾ ਦੇ ਲਈ ਨਹੀਂ।
ਮਹਾਰਾਜ ਆਖਦੇ ਨੇ, ਜਿੱਥੇ ਕੋਈ ਸਹਾਰਾ ਨਹੀਂ ਬਣਦਾ, ਉੱਥੇ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਦੁੱਖਾਂ ਨੂੰ ਵਿਸਾਰਨ ਵਾਲਾ ਹੈ, ਹਮੇਸ਼ਾ ਦਾਤਾ ਹੈ, ਉਹ ਹੀ ਸਹਾਇਤਾ ਕਰਦਾ ਹੈ। ਆਪ ਜੀ ਬਹੁਤ ਵਾਰੀ ਇਹ ਬਚਨ ਪੜ੍ਹਦੇ ਹੋ, ਜਾਂ ਕੋ ਮੁਸ਼ਕਲ ਅਤ ਬਨੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ, ਸਭੋ ਭਜੇ ਆਸਰਾ, ਚੂਕੈ ਸਭ ਅਸਰਾਓ, ਚੀਤ ਆਵੈ ਓਸ ਪਾਰ ਬ੍ਰਹਮ, ਲਗੇ ਨਾ ਤਤੀ ਵਾਓ। ਤਾਤੀ ਵਾਓ ਨ ਲਾਗਈ ਪਾਰ ਬ੍ਰਹਮ ਸਰਨਾਈ, ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਭਾਈ। ਕਿਉਂਕਿ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਤਾਂ ਆਪਣੇ ਬਿਰਦ ਬਾਣੇ ਦੀ ਲਾਜ ਰੱਖਦਾ ਹੈ, ਪਰ ਸਾਨੂੰ ਵੀ ਚੇਤਾ ਰੱਖਣਾ ਚਾਹੀਦਾ ਹੈ। ਸਾਧ ਸੰਗਤ, ਜਦੋਂ ਬੰਦਾ ਅਤ ਦੁਖੀ ਹੋ ਜਾਂਦਾ ਹੈ, ਸਾਰੇ ਸਹਾਰੇ ਟੁੱਟ ਜਾਂਦੇ ਨੇ, ਤੇ ਫਿਰ ਬੰਦਾ ਵਾਹਿਗੁਰੂ ਵੱਲ ਰੁਖ ਕਰਦਾ ਹੈ, ਵਾਹਿਗੁਰੂ ਵੱਲ ਧਿਆਨ ਧਰਦਾ ਹੈ। ਪਰ ਮਹਾਰਾਜ ਕਹਿੰਦੇ ਨੇ, ਕਿਉਂ ਨਾ ਪਹਿਲਾਂ ਹੀ ਉਸ ਵਾਹਿਗੁਰੂ ਪਰਮਾਤਮਾ ਵੱਲ ਧਿਆਨ ਧਰੀਏ, ਜਿਹੜਾ ਦੁੱਖਾਂ ਨੂੰ ਵਿਸਾਰਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ ਹੈ, ਤੇ ਦੁੱਖਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਪਾਤਸ਼ਾਹ ਜੀ ਦਾ ਬਚਨ ਹੈ, ਸਰਵਰ ਪੰਖੀ ਹੇਕੜੋ, ਫਾਹੀ ਵਾਲ 50। ਸੰਸਾਰ ਸਰੋਵਰ ਦੇ ਵਿੱਚ ਜਿੰਦ ਕੱਲੀ ਹੈ, ਪਰ ਇਹਨੂੰ ਫਾਹੀਆਂ ਪਾਉਣ ਵਾਲੇ, ਬੰਧਨਾਂ ਦੇ ਵਿੱਚ ਪਾਉਣ ਵਾਲੇ ਇੱਕ ਨਹੀਂ, 50 ਨੇ। ਫਾਹੀਆਂ ਪਾਉਣ ਵਾਲੇ, ਬੰਧਨਾਂ ਵਿੱਚ ਪਾਉਣ ਵਾਲੇ 50 ਨੇ। ਮਹਾਰਾਜ ਆਖਦੇ ਨੇ, ਇਹ ਮਨ ਡਹਿਰੀ ਗੱਡ ਥੀਆ, ਸੱਚੇ ਤੇਰੀ ਆਸ। ਮੇਰਾ ਮਨ ਤਾਂ ਇਹਨਾਂ ਵਿਕਾਰਾਂ ਦੇ ਵਿੱਚ ਗੱਡਿਆ ਗਿਆ ਹੈ, ਲੱਗਾ ਹੋਇਆ ਹੈ, ਪਰ ਹੁਣ ਬਚਣ ਦੀ ਆਸ ਕੇਵਲ ਤੇ ਕੇਵਲ ਤੇਰੀ ਟੇਕ ਹੈ, ਤੇਰਾ ਆਧਾਰ ਹੈ। ਤੇਰੀ ਕਿਰਪਾ ਦੇ ਨਾਲ ਹੀ ਇਹਨਾਂ ਦੁੱਖਾਂ ਤੋਂ ਬਚਿਆ ਜਾ ਸਕਦਾ ਹੈ।